ਕੋਈ ਵਿਕਾਸ, ਕੋਈ ਏਜੰਡਾ ਨਹੀਂ ਹੈ। ਆ ਪਿੱਛੇ ਪਤਾ ਲੱਗਿਆ ਕਿ ਪੰਜ ਕਰੋੜ ਰੁਪਏ ਤਾਂ ਰੈਲੀ ਤੇ ਹੀ ਖਰਚਤਾ। ਪੰਜ ਕਰੋੜ, ਇਹ ਸਹੀ ਬਦਲਾਵ ਹੈ। ਮਗਰਲੀਆਂ ਸਰਕਾਰਾਂ ਨੇ, ਨਾ ਅਕਾਲੀ ਦਲ ਨੇ ਨਾ ਕਾਂਗਰਸ ਨੇ, ਕਢਾ ਕੇ ਦੇਖ ਲਓ ਆਰਟੀਆਈ, ਕਿਸੇ ਰੈਲੀ ਤੇ ਸਰਕਾਰ ਦਾ ਪੰਜ ਕਰੋੜ ਰੁਪਏ ਨਹੀਂ ਖਰਚਿਆ। ਇੱਕ ਰੈਲੀ ਤੇ ਪੰਜ ਕਰੋੜ। ਤੇ ਜਿਹੜਾ ਕਰੋੜਾਂ ਰੁਪਈਆ ਬਾਹਰਲੇ ਸੂਬਿਆਂ 'ਚ ਜਾ ਜਾ ਕੇ ਔਰ ਕਿਸ ਤਰ੍ਹਾਂ ਜਿਹੜਾ ਸਰਕਾਰ ਦੇ ਲੋਕਾਂ ਦੇ ਪੈਸੇ ਦੀ ਧੱਜੀਆਂ ਉਡਾਈਆਂ ਜਾ ਰਹੀਆਂ, ਉਹ ਉਹ ਵੀ ਤੁਹਾਨੂੰ ਪਤਾ ਹੈ। ਮਸ਼ਹੂਰੀਆਂ ਤੇ ਨੌਂ ਸੌ ਕਰੋੜ ਰੁਪਏ ਦਾ ਬਜਟ ਹੈ। ਸੋ ਕਿਸ ਪ੍ਰਕਾਰ ਇਹਨਾਂ ਨੇ ਕਰਜ਼ਾ ਚੜਾਤਾ ਅੱਜ ਪੰਜਾਬ ਦੇ ਸਿਰ ਤੇ ਕੋਈ ਇਨਫਰਾ ਨਹੀਂ ਬਣਾਇਆ। ਕਰਜ਼ਾ ਚੜਾ ਦਿਓ, ਸਤਾਹਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੜਾਤਾ ਤੁਸੀਂ ਢਾਈ ਸਾਲਾਂ 'ਚ, ਇਨਫਰਾ ਕੁਝ ਨਹੀਂ ਬਣਾਇਆ। ਸੋ ਮੈਂ ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਆ, ਤਾਂ ਜੋ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਸ਼ਗੂਫੇ ਛੱਡਣੇ, ਅੱਜ ਲੋਕ ਬੁਨਿਆਦਿਕ ਬੁਨਿਆਦੀ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਵੰਚਿਤ ਨੇ। ਸਾਡੇ ਗਿੱਦੜਬਾਹਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਮਗਰਲੇ ਪੰਦਰਾਂ ਦਿਨਾਂ ਚੋਂ ਪਾਣੀ ਤੈਰਦਾ ਫਿਰਦਾ। ਪੰਜ ਕਰੋੜ ਕੇ ਸੱਤ ਕਰੋੜ ਦੀ ਇੱਕ ਪਾਈਪ ਪੈਣੀ ਹੈ, ਉਹ ਕੰਡਮ ਹੋ ਗਈ ਹੈ। ਮੇਨ ਰਾਈਜ਼ਿੰਗ ਲਾਈਨ ਕਹਿੰਦੇ ਆ ਜਿਹਨੂੰ, ਜਿਹੜੀ ਉੱਥੇ ਮੇਨ ਐਸਟੀਪੀ ਤੇ ਜਾਂਦੀ ਹੈ, ਉਹ ਨਹੀਂ ਬਦਲਾਅ ਕਰ ਸਕਦੇ। ਉਹ ਠੇਕੇਦਾਰ ਨੂੰ ਕਿਹਾ, ਯਾਰ ਬਲਾਕ ਬਦਲ ਦੇ ਜਿਹੜੇ ਕੰਡਮ ਹੈ, ਪੈਸੇ ਹੈ ਨਹੀਂ ਹੈ, ਬਾਅਦ ਚ ਟੈਂਡਰ ਕਰਾਂਗੇ। ਤੇ ਅਸੀਂ ਉੱਥੇ ਟੈਂਕੀਆਂ ਲਿਆ ਲਿਆ ਕੇ ਪਾਣੀ ਭਰ ਰਹੇ ਹਾਂ। ਆਹ ਹਾਲਾਤ ਹੈ ਲੋਕਾਂ ਦਾ। ਮੀਂਹ ਦਾ ਪਾਣੀ, ਸੀਵਰੇਜ ਦਾ ਪਾਣੀ, ਉਹ ਟੈਂਕੀਆਂ ਅੱਠ ਦਸ ਲਾਈਆਂ ਵੀਆਂ, ਉਹਦੇ ਨਾਲ ਚੱਕ ਰਹੇ। ਮੇਰੇ ਆਪ ਦੇ ਘਰ ਦੇ ਬਾਹਰ ਮੁਕਤਸਰ ਸੀਵਰੇਜ ਦਾ ਪਾਣੀ ਤੈਰਦਾ ਫਿਰਦਾ। ਇਹ ਹਾਲਾਤ ਹੈ। ਇਹ ਪੂਰੇ ਪੰਜਾਬ ਦੀ ਕਹਾਣੀ ਹੈ। ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਹੀ ਤੁਹਾਡਾ ਪ੍ਰੈਸ ਦਾ ਤੇ ਪੰਜਾਬ ਦੇ ਲੋਕਾਂ ਦਾ ਧਿਆਨ ਇਸ ਵੱਲ ਦਿਵਾਉਣਾ ਚਾਹੁੰਦਾ ਸੀ ਵੀ ਇਹਨਾਂ ਝੂਠੇ ਵਾਅਦਿਆਂ ਤੋਂ, ਇਹਨਾਂ ਝੂਠੇ ਸ਼ਗੂਫਿਆਂ ਤੋਂ ਬਚਣਾ ਚਾਹੀਦਾ ਹੈ। ਕੋਈ ਚੰਗਾ ਕੰਮ ਕਰੇਗੀ ਸਰਕਾਰ ਤਾਂ ਅਸੀਂ ਸਰਕਾਰ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ, ਪਰ ਜਿੱਦੇ ਮੈਨੂੰ ਲੱਗਦਾ ਕਿ ਸਰਕਾਰ ਇਹ ਨਹਿਰ ਬਣਾ ਨਹੀਂ ਪਾਏਗੀ, ਨਾ ਇਹ ਬਣਾਏਗੀ, ਜਦੋਂ ਇਹ ਬਣ ਕੇ ਕੰਪਲੀਟ ਹੋਏਗੀ, ਜਦੋਂ ਪਾਣੀ ਚੱਲੇਗਾ, ਭਗਵੰਤ ਮਾਨ ਸਾਹਿਬ ਦੇ ਰਾਜ 'ਚ ਜੇ ਪਾਣੀ ਚੱਲ ਗਿਆ ਤੇ ਬਣਾਤੀ ਇਹਨਾਂ ਨੇ, ਫਿਰ ਮੈਂ ਜ਼ਰੂਰ ਧੰਨਵਾਦ ਕਰਾਂਗਾ, ਲੇਕਿਨ ਇਸ ਤਰ੍ਹਾਂ ਲੋਕਾਂ ਨੂੰ ਬੇਵਕੂਫ ਨਾ ਬਣਾ।
ਵੜਿੰਗ ਸਾਹਿਬ, ਸੁਖਨਾ ਪਿੰਡ ਹੈ, ਪੰਧੀਰ ਪਿੰਡ ਹੈ, ਉੱਥੋਂ ਦੇ ਜਿਹੜੇ ਕਿਸਾਨ ਵੀ ਇਕੱਠੇ ਹੋ ਰਹੇ, ਉਹ ਕਹਿੰਦੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਨਹਿਰ ਦੇ ਨਾ ਕੱਢੀ ਜਾਵੇ, ਕਿਉਂਕਿ ਹਜੇ ਵੀ ਜਿਹੜਾ ਟਰੈਕਟਰਾਂ ਦੇ ਰਾਹੀਂ ਪਾਣੀ ਪੰਪ ਹੁੰਦਾ, ਉਹ ਕਹਿੰਦੇ ਨਹਿਰ ਦਾ ਲੈਵਲ ਨੀਵਾਂ ਹੋਊ ਤਾਂ ਸਾਡੇ ਪਿੰਡਾਂ ਵੱਲ ਕਹਿੰਦੇ ਪਾਣੀ ਨਹੀਂ ਆਉਣਾ, ਅਸੀਂ ਇਸ ਡਿਮਾਂਡ ਕਰਦੇ ਹਾਂ।
ਸਾਨੂੰ ਤਾਂ ਇਸ ਗੱਲ ਦਾ ਪਤਾ ਹੈ, ਅਸੀਂ ਤਾਂ ਇਹ ਪਿੰਡਾਂ ਵਾਲੇ ਲੋਕ, ਇਹ ਟੈਕਨੀਕਲੀ ਬੰਦੇ ਦੱਸਦੇ ਆ, ਕਿਉਂਕਿ ਮੈਂ ਤਾਂ ਮੈਂ ਤਾਂ ਕੋਈ ਉਵੇਂ ਪਾਣੀ ਦਾ ਮਾਹਿਰ ਨਹੀਂ ਹੈ, ਨਾ ਮੈਂ ਕੋਈ ਬਹੁਤ ਆਪ ਪਾਣੀ ਲਾਉਣ ਜਾਂਦਾ ਹੈ, ਜਿਹੜੇ ਉੱਥੇ ਪਿੰਡਾਂ ਦੇ ਲੋਕ ਆ, ਉਹਨਾਂ ਨੇ ਆਖਿਆ ਕਿ ਬੱਲਿਆ, ਚੜ੍ਹਦੇ ਵਾਲੇ ਪਾਸੇ ਪਾਣੀ ਜਾ ਹੀ ਨਹੀਂ ਸਕਦਾ, ਅਸੀਂ ਲਿਫਟ ਕਰਕੇ ਪਾਣੀ ਲਾਉਣ ਲੈ ਕੇ ਆਉਣੇ ਹੈ।
ਸੂਰਜ ਨੂੰ ਪਾਣੀ ਦੇ ਨਾਲ ਹੀ ਗੱਲ ਹੈ।
ਹਾਂ, ਇਹ ਸੱਤ ਮਿੰਟਾਂ ਦੇ ਅੰਦਰ ਕਿੱਲੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਊਗਾ, ਪਰ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਚਾਹੁੰਦੇ ਹਾਂ ਕਿ ਕੋਈ ਨਹਿਰ ਕੱਢ ਕੇ ਲੋਕਾਂ ਦਾ ਸਹੂਲਤ ਦੇਣੀ ਚਾਹੁੰਦੇ, ਪਰ ਇਹ ਨਹਿਰ ਬਣਨਾ ਹੀ ਕੁਝ ਨਹੀਂ। ਇਹ ਤਾਂ ਤੁਹਾਨੂੰ ਕਿਹਾ ਕਿ ਬਾਈ ਇਲੈਕਸ਼ਨ ਆ ਗਿਆ ਤੇ ਮਾਨ ਸਾਹਿਬ ਉੱਥੇ ਚਲੇ ਗਏ।
ਸਰ, ਹੱਲ ਕੀ ਹੈ? ਕਿਉਂਕਿ ਜਿਹੜਾ ਹੁਸਨੌਰ ਮਾਈਨਰ ਆ, ਹੁਸਨੌਰ ਮਾਈਨਰ ਦਾ ਪਾਣੀ ਵੀ ਜਿਹੜਾ ਅੱਗੇ ਖੇਤਾਂ ਤੱਕ ਨਹੀਂ ਪਹੁੰਚਦਾ, ਉਹ ਵੀ ਪਾਣੀ ਤੁਹਾਡੇ ਗਿੱਦੜਬਾਹਾ ਦੇ ਪਿੱਛੇ ਜਿਹੇ ਰਹਿ ਜਾਂਦਾ, ਉੱਥੇ ਅੱਗੇ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ, ਫਿਰ ਨਹਿਰ ਨਵੀਂ ਕਿਵੇਂ ਨਿਕਲੇਗੀ?
ਸੋ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਭਾਈ ਉਹ ਨਿਕਲਣੀ ਨਹੀਂ ਹੈ, ਇਹ ਕੇਵਲ ਤੇ ਕੇਵਲ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਤਾਂ ਆਲਰੇਡੀ ਜਿਹੜੇ ਉੱਥੇ ਲਿਫਟ ਪੰਪ ਲੱਗੇ ਹੈ, ਅਸੀਂ ਉੱਥੇ ਤੇਲ ਫੂਕਦੇ ਆ, ਬਿੱਲ ਦਿੰਦੇ ਆ। ਉਹ ਲਿਫਟ ਪੰਪ ਤਾਂ ਹੀ ਲਾਏ ਗਏ ਸੀ ਸਰਕਾਰ ਦੁਆਰਾ ਕਿ ਲੋਕਾਂ ਕੋਲੇ ਪਾਣੀ ਨਹੀਂ ਸੀ, ਮਗਰ ਟੇਲਾਂ ਤੇ ਆ ਗਏ ਸੀ। ਇਸ ਕਰਕੇ ਅਸੀਂ ਸਰਹੰਦ ਫੀਡਰ ਤੋਂ ਲਿਫਟ ਪੰਪ ਲਾ ਕੇ ਉੱਥੇ ਲਿਫਟ ਪੰਪ ਕਰਕੇ ਅਸੀਂ ਆਪਦੇ ਖੇਤਾਂ ਨੂੰ ਪਾਣੀ ਲੈ ਕੇ ਜਾਂਦੇ ਹਾਂ।
ਕੋਈ ਹੱਲ ਹੈਗਾ? ਤੁਸੀਂ ਤਾਂ ਉੱਥੋਂ ਦੇ ਵਿਧਾਇਕ ਰਹੇ ਹੋ, ਤੁਹਾਡਾ ਇਲਾਕਾ, ਕੀ ਹੱਲ ਹੋਰ ਪਾਸੇ ਦੀ ਨਹਿਰ ਕੱਢੀ ਜਾਵੇ ਤਾਂ ਕਿ
ਪਾਈਪਲਾਈਨਾਂ ਪਾ ਕੇ ਲੈ ਆਏ ਪਾਣੀ ਦਾ, ਪਾਈਪਲਾਈਨਾਂ
ਹਾਂਜੀ,
ਕਿਸਾਨਾਂ ਨੂੰ ਪਾਣੀ ਮਿਲ ਜੇ?
ਪਾ ਕੇ ਲੈ ਕੇ ਆਏ ਪਾਣੀ ਦਾ।
ਹੱਲ
ਇਹ ਹੱਲ ਆਲਰੇਡੀ ਸਾਡੇ ਕੋਲੇ ਜਿਹੜਾ ਪਾਣੀ ਅਸੀਂ ਪਾਈਪਲਾਈਨਾਂ ਨਾਲ ਜਿਹੜੀਆਂ ਸਬਸਿਡੀ ਵਾਲੀਆਂ ਪਾਈਪਸ ਸਾਨੂੰ ਮਿਲਦੀਆਂ ਹੈ, ਨੱਬੇ ਪਰਸੈਂਟ ਸਬਸਿਡੀ ਵਾਲੀਆਂ ਜਿਹੜੀਆਂ ਪਾਈਪਸ ਮਿਲਦੀਆਂ, ਅਸੀਂ ਉਹਨਾਂ ਦੇ ਨਾਲ ਅੱਡ ਅੱਡ ਚਾਰ ਚਾਰ ਸੌ ਏਕੜ ਤੇ ਉਹ ਲਿਫਟ ਪੰਪ ਮਨਜ਼ੂਰ ਕਰਾ ਕੇ ਅਸੀਂ ਆਪਦੇ ਖੇਤਾਂ ਨੂੰ ਪਾਣੀ ਲੈ ਕੇ ਗਏ ਹਾਂ। ਹੱਲ ਇਹਦਾ ਇਹ ਹੈਗਾ, ਉਲਟਾ ਸਾਨੂੰ ਜੇ ਤੁਹਾਡੇ ਕੋਲ ਪਾਣੀ ਜ਼ਿਆਦਾ ਹੈ ਤਾਂ ਸਾਨੂੰ ਹੋਰ ਲਿਫਟ ਪੰਪ ਦੇ ਦਿਓ।
ਉਹਦੀ ਬਿਜਲੀ ਮਾਫ ਕਰ ਦਿਓ।
ਯਾਨੀ ਕਿ ਲੋਕਾਂ ਦੀ ਨਹਿਰ ਤੇ ਡਿਮਾਂਡ
ਨਹਿਰਾਂ ਵਾਲੀ ਸਾਨੂੰ ਬਿਜਲੀ ਜਿਹੜੀ ਸਾਡੇ ਲਿਫਟ ਪੰਪ ਅਸੀਂ ਉੱਥੇ ਲਾਏ ਹੋਏ ਹੈ, ਹੁਣ ਉੱਥੇ ਪਹਿਲਾਂ ਅਸੀਂ ਤੇਲ ਫੂਕਦੇ ਸੀ, ਹੁਣ ਅਸੀਂ ਕਨੈਕਸ਼ਨ ਲੈ ਕੇ ਮੋਟਰਾਂ ਲਾਤੀਆਂ, ਉਹਦੀ ਸਾਨੂੰ ਬਿਜਲੀ ਮਾਫ ਕਰ ਦਿਓ, ਉਹਦਾ ਬਿੱਲ ਸਾਨੂੰ ਮੁਕੰਮਲ ਤੌਰ ਤੇ ਤੁਸੀਂ ਮਾਫ ਕਰ ਦਿਓ ਤਾਂ ਜੋ ਅਸੀਂ ਸਾਡੇ ਲੋਕਾਂ ਨੂੰ ਹੋਰ ਸਹੂਲਤ ਹੋ ਜਾਏਗੀ।
ਇਹ ਸਭ ਪੰਜਾਬ ਬਾਈ ਇਲੈਕਸ਼ਨ ਲਈ ਕੁਝ ਨਾਮ ਸੋਚੇ ਕੀਤੇ, ਖਾਸ ਤੌਰ ਤੇ ਗਿੱਦੜਬਾਹਾ ਤੇ ਨਜ਼ਰਾਂ ਨੇ ਪੰਜਾਬ ਦੇ ਲੋਕਾਂ ਦੀਆਂ, ਔਰ ਜਿਹੜੀ ਫੀਡਬੈਕ ਆ ਰਹੀ ਹੈ ਉਹ 'ਚ ਉੱਥੇ ਲੋਕ ਚਾਹੁੰਦੇ ਕਿ ਤੁਹਾਡੀ ਬਾਈ ਇਲੈਕਸ਼ਨ ਹੋਵੇ।
ਜਲਦੀ। ਦੇਖੋ ਜੀ, ਗੱਲ ਇਹ ਹੈ, ਹਜੇ ਕਿਸੇ ਵੀ ਸੀਟ ਤੇ ਕਿਸੇ ਪ੍ਰਕਾਰ ਦਾ ਨਾਮ ਫਾਈਨਲ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਹੀ ਹੈ ਕਾਂਗਰਸ ਪਾਰਟੀ ਡਿਸਪਲਿਨ ਪਾਰਟੀ ਹੈ, ਔਰ ਇਹ ਜਿਹੜਾ ਵੀ ਹੁੰਦਾ ਹੈ, ਕਿਸੇ ਦਾ ਵੀ ਨਾਂ ਜਿਹੜਾ ਫਾਈਨਲ ਕਰਨਾ ਹੈ, ਉਹ ਹਾਈ ਕਮਾਂਡ ਦੇ ਸਾਹਮਣੇ ਅਸੀਂ ਪ੍ਰਪੋਜ਼ਲ ਰੱਖਦੇ ਹਾਂ, ਫਿਰ ਹਾਈ ਕਮਾਂਡ ਨੇ ਕਿਹਨੂੰ ਕਿੱਥੋਂ ਲੜਾਉਣਾ ਹੈ ਇਹ ਉਹਨਾਂ ਨੇ ਤੈਅ ਕਰਨਾ ਹੈ। ਸੋ ਮੈਨੂੰ ਲੱਗਦਾ ਜਲਦ ਤੁਹਾਨੂੰ ਉਹ ਸਾਰੇ ਚਿਹਰੇ ਜਿਹੜੇ ਚੋਣ ਲੜਨਗੇ ਉਹ ਤੁਹਾਡੇ ਸਾਹਮਣੇ ਆ ਜਾਣ।
ਤੁਹਾਡੀ ਘਰ ਦੀ ਸੀਟ ਹੈ, ਤੁਸੀਂ ਚਾਹੋਗੇ ਕਿ ਉਹ ਸੀਟ ਘੱਟ?
ਯਾਰ ਮੇਰੇ ਘਰ ਦੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ, ਮੇਰੇ ਘਰ ਦੀ ਇਹ ਜਿਹੜਾ ਕੰਮ ਹੈ ਨਾ ਵੀ ਮੇਰੀ ਸੀਟ ਹੈ, ਮੇਰੇ ਘਰ ਦੀ ਸੀਟ ਹੈ, ਇਹ ਕਾਂਗਰਸ 'ਚ ਨਹੀਂ ਹੈ। ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਆਪਾਂ ਟਿਕਟ ਕਿਹਨੂੰ ਦੇਣੀ ਹੈ। ਬਿਲਕੁਲ ਸੌ ਪਰਸੈਂਟ ਉਹਦੇ ਚ ਰਾਏ ਲਈ ਜਾਂਦੀ ਹੈ, ਪੁੱਛਿਆ ਜਾਂਦਾ ਹੈ, ਸਾਰੇ ਪਹਿਲੂ ਨਜ਼ਰ ਚੈੱਕ ਕੀਤੇ ਜਾਂਦੇ ਆ, ਕੌਣ ਸੀਟ ਜਿੱਤ ਸਕਦਾ ਹੈ, ਕਿਵੇਂ ਜਿੱਤ ਸਕਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਤੈਅ ਕਾਂਗਰਸ ਪਾਰਟੀ ਕਰਦੀ ਹੈ। ਹਾਈ ਕਮਾਂਡ ਦੇ ਅੱਗੇ ਅਸੀਂ ਪ੍ਰਪੋਜ਼ਲ ਲੈ ਕੇ ਜਾਂਦੇ ਹਾਂ ਔਰ ਅਲਟੀਮੇਟਲੀ ਉਹ ਫਾਈਨਲ ਕਰਦੇ।
ਕਿਵੇਂ? ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਚਿੱਠੀ ਸੀ ਅੱਜ ਜਨਤਕ ਹੋ ਗਈ, ਕਿਸ ਤਰੀਕੇ ਨਾਲ ਵੇਖਦੇ ਹੋ ਚਿੱਠੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਕੇ ਚੀਫ ਮਿਨਿਸਟਰ ਦਫ਼ਤਰ
ਕਿਹੜੀ ਚਿੱਠੀ?
ਸਪਸ਼ਟੀਕਰਨ ਦੇ ਕੇ ਆਏ ਸੀ, ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ।
ਸਪਸ਼ਟੀਕਰਨ ਜਿਹੜਾ।
ਦੇਖੋ ਜੀ, ਗੱਲ ਇਹ ਹੈ, ਉਹ ਤਾਂ ਉਹਨਾਂ ਨੇ ਢੀਂਡਸਾ ਸਾਹਿਬ ਦੇ ਨਾਲ ਖੜੇ ਹੋ ਕੇ ਵੀ ਇੱਕ ਵਾਰੀ ਮਾਫੀ ਮੰਗੀ ਸੀ। ਇਹ ਮਾਫੀ ਸਾਹਿਬ, ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਜਿਹੜੇ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ। ਜਿਸ ਪ੍ਰਕਾਰ ਦੇ ਗੁਨਾਹ ਹੋਏ ਹੈ, ਉਹ ਹੁਣ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਔਰ ਲੋਕਾਂ ਨੂੰ ਇਹ ਗੱਲ ਸਮਝ ਆ ਵੀ ਅਕਾਲ ਤਖਤ ਸਾਹਿਬ ਤੇ ਜਾਣਾ, ਚਿੱਠੀ ਦੇਣੀ, ਇਸ ਤਰ੍ਹਾਂ ਇਹ ਆਪਦੀ ਐਵੇਂ ਭੂਮਿਕਾ ਬਣਾ ਰਹੇ ਹੈ। ਇਸ ਪ੍ਰਕਾਰ ਨਾਲ ਮਾਫੀ ਤਾਂ ਚਿੱਠੀ ਦੇਣ ਦੀ ਲੋੜ ਹੀ ਨਹੀਂ। ਜੇ ਬੰਦਾ ਮਹਿਸੂਸ ਕਰ ਲੇ ਦਿਲੋਂ ਕਿ ਹਾਂ, ਮੈਂ ਗੁਨਾਹ ਮੇਰੇ ਤੋਂ ਹੋਇਆ, ਮੇਰੇ ਕਹਿਣ ਦਾ ਮਤਲਬ ਇਹ ਚਿੱਠੀ ਦੀ ਲੋੜ ਹੀ ਨਹੀਂ। ਗੁਨਾਹ ਮੰਨ ਲੇ ਬੰਦਾ ਕਿ ਮੇਰੇ ਤੋਂ ਇਹ ਗੁਨਾਹ ਹੋਇਆ ਪਬਲਿਕਲੀ। ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਉਹ ਗੱਲ ਹੈ। ਇਹਨਾਂ ਨੇ ਤਾਂ ਇਹ ਕਦੇ ਮੰਨਿਆ ਹੀ ਨਹੀਂ ਕਿ ਅਸੀਂ ਇਹ ਗੁਨਾਹ ਕੀਤਾ। ਕੋਈ ਵੀ ਗੁਨਾਹ ਅਗਰ ਬੰਦੇ ਤੋਂ ਹੋ ਜੇ ਤਾਂ ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਵੈਸੇ ਹੀ ਮੰਨ ਲੈਣਾ ਚਾਹੀਦਾ।
ਵੜਿੰਗ ਸਾਹਿਬ, ਦੋਸ਼ ਇਹ ਵੀ ਲੱਗਦੇ ਨੇ ਕਿ ਡੇਰਾ ਸਿਰਸਾ ਦੇ ਨਾਲ ਮੁਲਾਕਾਤਾਂ ਕਾਫੀ ਵਾਰ ਹੋ ਗਈਆਂ ਨੇ, ਉਸ ਤੋਂ ਬਾਅਦ ਉਹ ਕਹਿੰਦੇ ਨੇ।
ਦੇਖੋ ਯਾਰ, ਦੋਸ਼ ਲੱਗਦੇ ਐ, ਨਹੀਂ ਲੱਗਦੇ, ਇਹ ਗੱਲ ਮੈਂ ਉਹੀ ਤਾਂ ਕਹਿੰਦਾ, ਸੁਖਬੀਰ ਸਿੰਘ ਬਾਦਲ ਇਹ ਗੱਲ ਦੱਸਣ ਜਾਂ ਜਿਨ੍ਹਾਂ ਲੋਕਾਂ ਨੇ ਵੇਖਿਆ। ਮੈਂ ਤਾਂ ਟੂ ਬੀ ਵੈਰੀ ਓਨੈਸਟ ਜਿਹੜੀ ਚੀਜ਼ ਵੇਖੀ ਨਹੀਂ, ਉਹਦੇ ਬਾਰੇ ਮੈਂ ਟਿੱਪਾ ਟਿੱਪਣੀ ਨਹੀਂ ਕਰ ਸਕਦਾ, ਬਟ ਹਾਂ, ਇਹਦਾ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਚਾਹੀਦਾ।
ਇੱਕ ਤੁਹਾਡੀ ਵੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਵੀ ਡੇਰਾ ਸਿਰਸਾ ਦੀ ਜਿਹੜੀ ਅ, ਸਾਹਮਣੇ ਆ ਰਹੇ ਹੋ, ਤੁਹਾਡੇ ਨਾਲ ਬੀਬੀ ਭੱਠਲ ਨੇ, ਰਜਿੰਦਰ ਕੌਰ ਭੱਠਲ। ਉਸ ਪੁਰਾਣੀ ਵੀਡੀਓ ਆ ਹਾਲਾਂਕਿ ਤੁਹਾਡੀ ਉਹ ਫੋਟੋ ਪਾਈ।
ਉਹ ਜਨਾਬ, ਮੈਂ ਕਦੋਂ ਕਹਿ ਰਿਹਾ, ਅਸੀਂ ਸਭ ਲੋਕ ਡੇਰੇ, ਗੁਰਦੁਆਰੇ, ਮੰਦਿਰ, ਮਸਜਿਦ, ਅਸੀਂ ਸਾਰੀਆਂ ਜਗ੍ਹਾ ਤੇ ਜਾਂਦੇ ਹਾਂ ਜਿੱਥੇ ਜਿੱਥੇ ਆਮ ਲੋਕਾਂ ਦੀ ਆਸਥਾ ਹੁੰਦੀ ਹੈ, ਸਾਡੇ ਵੋਟਰਾਂ ਦੀ ਆਸਥਾ ਹੁੰਦੀ ਹੈ, ਸਾਡੇ ਲੋਕਾਂ ਦੀ ਆਸਥਾ ਹੁੰਦੀ ਹੈ। ਪਰ ਅਸੀਂ ਕਿਸੇ ਵੀ ਕੰਮ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਗੁਰਦੁਆਰੇ 'ਚ ਕੋਈ ਬੰਦਾ ਕੋਈ ਕੋਈ ਗਲਤ ਗੱਲ ਹੋਵੇ ਜਾਂ ਕੋਈ ਨਾ ਹੋਵੇ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਪ੍ਰਕਾਰ ਦੀ।
ਇਹ ਜਿਹੜੀ ਵੋਟਾਂ ਜਿਹੜੀ ਵੋਟਾਂ ਦੀ ਪੋਲਰਾਈਜੇਸ਼ਨ ਦੀ ਕਿਹਾ ਗਿਆ ਹੈ, ਨਵਜੋਤ ਸਿੰਘ ਸਿੱਧੂ ਵੀ ਜਦੋਂ ਸੀ, ਉਹ ਵੀ ਇਹ ਕਹਿੰਦੇ ਸੀ ਕਿ ਇਹ ਨਹੀਂ ਹੋਣੀ ਚਾਹੀਦੀ।
ਸਾਰੀ ਪੋਲਰਾਈਜੇਸ਼ਨ ਸਰ,
ਇਹ ਡੇਰਿਆਂ ਦੇ ਵਿੱਚ ਜਾ ਕੇ ਜਿਹੜੀ ਵੋਟਾਂ ਦੀ ਪੋਲਰਾਈਜੇਸ਼ਨ ਹੁੰਦੀ ਹੈ, ਇਸ ਤਰ੍ਹਾਂ ਦੇ ਨਹੀਂ ਹੋਣਾ ਚਾਹੀਦਾ।
ਉਹ ਡੇਰਿਆਂ ਤੋਂ ਪਹਿਲਾਂ ਤਾਂ ਸਰਕਾਰਾਂ ਕਰ ਰਹੀਆਂ। ਬੀਜੇਪੀ ਨੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਹਿੰਦੂਆਂ ਨੂੰ ਭੜਕਾਇਆ ਗਿਆ, ਕਿਹਾ ਗਿਆ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਮੰਗੀਆਂ ਗਈਆਂ ਕਿ ਆਓ ਆਪਾਂ ਰਲ ਕੇ ਆਪਾਂ ਹਿੰਦੂ ਰਾਸ਼ਟਰ ਦੀ ਗੱਲ ਕਰੀਏ। ਅਸੀਂ ਹਮੇਸ਼ਾ ਸੈਕੂਲਰ ਗੱਲ ਕਰਦੇ ਹਾਂ, ਇਹ ਤਾਂ ਪਾਰਟੀਆਂ ਹੀ ਕਰ ਰਹੀਆਂ ਕਿ ਇੱਕ ਪ੍ਰਮੁੱਖ ਪਾਰਟੀ ਕਰ ਰਹੀ ਹੈ, ਸੌਰੀ, ਪਾਰਟੀਆਂ ਨਹੀਂ ਕਰ ਰਹੀ, ਬੀਜੇਪੀ ਇਹ ਕੰਮ ਕਰ ਰਹੀ ਹੈ ਪੋਲਰਾਈਜੇਸ਼ਨ ਦਾ। Thank you.
Warring ਸਾਹਿਬ, ਅੱਗੇ ਸਾਰੇ ਡੇਰੇ ਚ ਗਏ ਜਿਹੜੇ ਤੁਹਾਡੇ ਵੀ ਕੁਝ ਆਗੂ ਗਏ, ਅਕਾਲੀ ਦਲ ਦੇ ਵੀ ਗਏ, ਭਾਜਪਾ ਦੇ ਗਏ, ਹੁਣ ਲੋਕ ਸਹੀ ਕਿਸ ਨੂੰ ਸਮਝਣਗੇ?
ਸਭ ਡੇਰੇ ਦੀ ਕੋਈ ਰੌਲਾ ਨਹੀਂ ਸੀਗਾ। ਉਹ ਜਿਹੜੇ ਰੌਲੇ ਹੈ, ਉਹ ਜਿਹੜੇ ਰੌਲੇ ਆ, ਉਹਨਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੇ ਜਨਤਾ ਜਵਾਬ ਮੰਗਦੀ ਹੈ। ਉਹ ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਉਹਦੇ ਤੇ ਜਵਾਬ ਦੇਣ ਜਿਹੜਾ ਜਵਾਬ ਜਨਤਾ ਮੰਗਦੀ।